ਤੁਸੀਂ ਲੋਕ ਉਦੋਂ ਕਿੱਥੇ ਸੀ ਕਿਹੜੀਆਂ ਖੁੱਡਾਂ ਦੇ ਵਿੱਚ ਵੜੇ ਸੀ ਜਦੋਂ ਬਾਦਲਾਂ ਦੇ ਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸਨ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ ਕਿ ਜਦੋਂ ਇਨਸਾਫ਼ ਮੰਗਦੇ ਗੁਰਸਿੱਖਾਂ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਨੂੰ ਬਾਦਲਾਂ ਦੀ ਸਰਕਾਰ ਨੇ ਇਹਨਾਂ ਦੀ ਅਨਪਛਾਤੀ ਪੁਲਿਸ ਨੇ ਗੋਲੀਆਂ ਦੇ ਨਾਲ ਭੁੰਨਿਆ ਸੀ ਉਦੋਂ ਕਿਉਂ ਨਾ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਸੁਖਵੀਰ ਬਾਦਲ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਮੰਗਿਆ ਉਹ ਕੀਤੀ ਤੁਸੀਂ ਉਹ ਅਕਾਲੀ ਥੋੜੀ ਹੋ ਜਿਹੜੇ ਪੰਥ ਵਸੈ ਮੌਜੂਦਾ ਸਿਧਾਂਤ ਦੇ ਧਾਰਨੀ ਸਨ ਜਿਹਦੇ ਫਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਇਸ ਤੱਕ ਨਾ ਜਾਵੇ ਸਿਧਾਂਤ ਉੱਤੇ ਪਹਿਰਾ ਦਿੰਦੇ ਸੀ ਹੈਰਾਨੀ ਦੀ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਮਾਹੌਲ ਬਣਾ ਦਿੱਤਾ ਆ ਇੰਜ ਲੱਗ ਰਿਹਾ ਆ ਕਿ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਜਿਹੜਾ ਗੁਰੂ ਆ ਨਾ ਉਹ ਸੁਖਬੀਰ ਬਾਦਲੀ ਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਕੋਲ ਜਦੋਂ ਪੁੱਛਿਆ ਗਿਆ ਕਿ ਭਾਈ ਨਰੇਮ ਸਿੰਘ ਚੌੜਾ ਦੀ ਦਸਤਾਰ ਰੱਤੀ ਗਈ ਹੈ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਉਹ ਕਿੰਨਾ ਉਹਨੇ ਸ਼ਰਮਨਾਕ ਬਿਆਨ ਦਿੱਤਾ ਉਹ ਕਹਿੰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਵਾਪਰ ਜਾਂਦੀਆਂ ਤਾਂ ਫਿਰ ਧਾਮੀ ਸਾਹਿਬ ਆਪਣੇ ਵਰੀ ਚੀਕਾਂ ਨਾ ਮਾਰਿਆ ਕਰੋ ਜੇਕਰ ਤੁਸੀਂ ਖਾਲਸਾ ਪੰਥ ਦੇ ਜਜ਼ਬਾਤਾਂ ਦੀ ਕਦਰ ਨਹੀਂ ਕਰਨੀ ਤੇ ਸਾਨੂੰ ਫਿਰ ਬਾਦਲਦਲੀਆਂ ਦੇ ਜਜ਼ਬਾਤਾਂ ਦੀ ਕੋਈ ਵੀ ਜਿਹੜੀ ਆ ਉਹ ਕਦਰ ਨਹੀਂ ਹੈਗੀ ਅਸੀਂ ਠੇਕਾ ਨਹੀਂ ਚੁੱਕਿਆ ਹੋਇਆ ਫਿਰ ਤੁਹਾਡਾ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਚਾਪਲੂਸੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਹੋਈਆਂ ਆ ਉਹ ਸੁਖਬੀਰ ਸਿੰਘ ਬਾਦਲ ਦੇ ਐਨੇ ਜ਼ਿਆਦਾ ਤਲਵੇ ਛੱਟ ਰਹੇ ਆ ਕਿ ਸ਼੍ਰੋਮਣੀ ਕਮੇਟੀ ਦੇ ਸਮੂਹ ਅਧਿਕਾਰੀਆਂ ਨੂੰ ਅੰਤਰੀਕ ਕਮੇਟੀ ਨੂੰ ਜੋ ਭਾਈ ਨਰੈਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕਣ ਦੀ ਮੰਗ ਕਰ ਰਹੀ ਆ ਇਹਨਾਂ ਸਾਰੇ ਲੋਕਾਂ ਨੂੰ ਚੱਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਤੁਸੀਂ ਲੋਕ ਉਦੋਂ ਕਿੱਥੇ ਸੀ ਕਿਹੜੀਆਂ ਖੁੱਡਾਂ ਦੇ ਵਿੱਚ ਵੜੇ ਸੀ ਜਦੋਂ ਬਾਦਲਾਂ ਦੇ ਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸਨ ਜਦੋਂ ਸਾਡਾ ਇਸ਼ਟ ਸਾਡਾ ਗੁਰੂ ਸੜਕਾਂ ਦੇ ਉੱਤੇ ਅੰਗ ਪਾੜ ਪਾੜ ਕੇ ਰੋਲਿਆ ਜਾ ਰਿਹਾ ਸੀ ਇਹ ਸਾਰੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਉਦੋਂ ਕਿਉਂ ਨਾ ਮੀਟਿੰਗ ਸੱਦੀ ਉਦੋਂ ਕਿਉਂ ਨਾ ਇੰਨਾ ਦੀ ਅੰਤਰਕ ਕਮੇਟੀ ਦੀ ਜਿਹੜੀ ਇਕੱਤਰਤਾ ਹੋਈ ਉਦੋਂ ਕਿਹੜੀਆਂ ਖੁੱਡਾਂ ਦੇ ਵਿੱਚ ਇਹ ਵੱਰ ਚੁੱਕੇ ਹੋਏ ਸੀ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ ਕਿ ਜਦੋਂ ਇਨਸਾਫ਼ ਮੰਗਦੇ ਗੁਰਸਿੱਖਾਂ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਨੂੰ ਬਾਦਲਾਂ ਦੀ ਸਰਕਾਰ ਨੇ ਇਹਨਾਂ ਦੀ ਅਨਪਛਾਤੀ ਪੁਲਿਸ ਨੇ ਗੋਲੀਆਂ ਦੇ ਨਾਲ ਭੁੰਨਿਆ ਸੀ ਉਦੋਂ ਕਿਉਂ ਨਾ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਸੁਖਬੀਰ ਬਾਦਲ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਮੰਗਿਆ ਉਹ ਕੀਤੀ ਜੇ ਛੇਕਣਾ ਹੀ ਹੈ ਨਾ ਤੇ ਫਿਰ ਗਦਾਰੇ ਕੌਮ ਸੁਖਬੀਰ ਬਾਦਲ ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕੋ ਜਿਹੜਾ ਬੇਅਦਬੀ ਦੇ ਦੁਸ਼ਤਾਂ ਨੂੰ ਬਚਾਉਂਦਾ ਰਿਹਾ ਜਿਹੜਾ ਸਿੱਖਾਂ ਦੇ ਕਤਲ ਕਰਵਾਉਂਦਾ ਰਿਹਾ ਜਿਹੜਾ ਬਲਾਤਕਾਰੀ ਸਿਰਸੇਵਾਲੇ ਨੂੰ ਮਾਫੀਆਂ ਦਿਵਾਉਂਦਾ ਰਿਹਾ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੀ ਰਿਹਾਈਸ਼ ਤੇ ਸੱਦ ਕੇ ਉਹਨਾਂ ਦੀ ਭਾਰੀ ਤੋਹੀਨ ਕਰਦਾ ਰਿਹਾ ਜਿਹੜਾ ਗੁਰੂ ਘਰ ਦੀਆਂ ਗੋਦਕਾਂ ਨੂੰ ਲੁੱਟਦਾ ਰਿਹਾ ਜਿਹੜਾ ਗੁਰੂ ਘਰ ਦੇ ਸਿਧਾਂਤਾਂ ਪੰਥ ਦੇ ਸਿਧਾਂਤਾਂ ਨੂੰ ਜਿਹੜੀ ਵੱਡੀ ਢਾਅ ਆ ਉਹ ਲਾਉਂਦਾ ਰਿਹਾ ਪਰ ਹੈਰਾਨੀ ਦੀ ਗੱਲ ਇਹ ਆ ਕਿ ਪੂਰੀ ਸ਼ਰੋਮਣੀ ਕਮੇਟੀ ਉਹ ਸੁਖਬੀਰ ਬਾਦਲ ਦੇ ਤਲਵੇ ਚ ਝੱਟ ਰਹੀ ਆ ਹੈਰਾਨੀ ਦੀ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਮਾਹੌਲ ਬਣਾ ਦਿੱਤਾ ਆ ਇੰਜ ਲੱਗ ਰਿਹਾ ਆ ਕਿ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਜਿਹੜਾ ਗੁਰੂ ਆ ਨਾ ਉਹ ਸੁਖਬੀਰ ਬਾਦਲੀ ਆ ਇਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਸ਼੍ਰੋਮਣੀ ਕਮੇਟੀ ਨੇ ਤੁਸੀਂ ਗੁਰੂ ਸਾਹਿਬ ਨੂੰ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਟਿੱਚ ਜਾਣਦੇ ਹੋ ਪਰ ਸੁਖਬੀਰ ਬਾਦਲ ਨੂੰ ਤੁਸੀਂ ਜਿੰਦਾਬਾਦ ਸੁਖਬੀਰ ਬਾਦਲ ਦੀ ਬੱਲੇ ਬੱਲੇ ਕਰਨ ਤੇ ਜਿਹੜਾ ਆ ਉਹ ਤੁਸੀਂ ਤੁਲੇ ਹੋਏ ਹੋ ਭਾਈ ਨਰੈਣ ਸਿੰਘ ਚੋੜਾ ਉਹ ਸ਼ਖਸਿਆ ਉਹ ਜਿਹੜਾ ਉਹ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਖਾਲਸਾ ਪੰਥ ਦੇ ਲੇਖੇ ਲਾਗਾ ਦਿੱਤੀ ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਅਤੇ ਸ਼ਹੀਦ ਭਾਈ ਅਮਰੀਕ ਸਿੰਘ ਦੀ ਖਾਲਸਾ ਵੱਲੋਂ ਆਰੰਭੇ ਸੇਖ ਸੰਘਰਸ਼ ਦੇ ਉੱਤੇ ਪਹਿਰਾ ਦਿੱਤਾ ਜੇਲਾ ਕਟੀਆਂ ਤਸ਼ੱਦਦ ਝੱਲੇ ਖਾੜਕੂ ਕਾਰਨਾਮੇ ਕੀਤੇ ਅਫਾ ਇਤਿਹਾਸ ਰਚਿਆ ਵੀ ਅਤੇ ਇਤਿਹਾਸ ਲਿਖਿਆ ਵੀ ਤੁਸੀਂ ਉਸ ਗੁਰਸਿੱਖ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਮੰਗ ਕਰ ਰਹੇ ਹੋ ਜੇ ਛੇਕਣ ਦੀ ਮੰਗ ਕਰਨੀ ਹੈ ਨਾ ਤਾਂ ਸੁਖਵੀਰ ਬਾਦਲ ਨੂੰ ਛੇਕਣ ਦੀ ਮੰਗ ਕਰੋ ਅਮਰਹੂਮ ਪ੍ਰਕਾਸ਼ ਸਿੰਘ ਬਾਦਲ ਬਾਦਲ ਵੱਡਾ ਭਾਵੇਂ ਮਰ ਵੀ ਗਿਆ ਆ ਜਿਹਦੇ ਤੋਂ ਫਖਰੇ ਕੌਮ ਆਵਾਜ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਾਪਸ ਲਿਆ ਗਿਆ ਉਹਨੂੰ ਮਰੇ ਨੂੰ ਛੇਕ ਦਿਓ ਪੰਥ ਦੇ ਵਿੱਚੋਂ ਜਿਨੇ ਪੰਥ ਦੇ ਪੰਜਾਬ ਦਾ ਇੰਨਾ ਜ਼ਿਆਦਾ ਜਿਹੜਾ ਕਾਹਨ ਆ ਉਹ ਕੀਤਾ ਜੇ ਛੇਕਣਾ ਤਾਂ ਗਿਆਨੀ ਗੁਰਬਚਨ ਸਿੰਘ ਨੂੰ ਪੰਥ ਦੇ ਵਿੱਚੋਂ ਛੇਕੋ ਜਿਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਵਜਾਉਣ ਦੀ بجائے ਗੁਰੂ ਦਾ ਹੁਕਮ ਵਜਾਉਣ ਦੀ ਵਜਾਏ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਤੋਹੀਨ ਕੀਤੀ ਤੇ ਬਾਦਲਾਂ ਨੂੰ ਫਖਰੇ ਕਾਮ ਅਵਾਰਡ ਦਿੱਤਾ ਸੀ ਮਾਫੀ ਨਾਮਾ ਜਿਹੜਾ ਸਿਰਸੇ ਵਾਲੇ ਬਲਾਤਕਾਰੀ ਨੂੰ ਬਾਦਲਾਂ ਦੇ ਕਹਿਣ ਦੇ ਉੱਤੇ ਦਿੱਤਾ ਸੀ ਜੋ ਛੇਕੋ ਗਿਆ ਨਹੀਂ ਗੁਰਬਚਨ ਸਿੰਘ ਨੂੰ ਸਮੁੱਚਾ ਖਾਲਸਾ ਪੰਥ ਤੁਹਾਡਾ ਸਵਾਗਤ ਕਰੇਗਾ ਛੇਕਣਾ ਆ ਤੈਨੂੰ ਆ ਗੁਰਮਖ ਸਿੰਘ ਨੂੰ ਪੰਥ ਦੇ ਵਿੱਚੋਂ ਛੇਕ ਦਿਓ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸੀ ਤੁਹਾਡੀ ਉਦੋਂ ਅੰਤਰਨ ਕਮੇਟੀ ਕਿੱਥੇ ਸੀ ਤੁਸੀਂ ਬਾਦਲਾ ਦੇ ਇੰਨੇ ਚਾਪਲੂਸ ਬਣ ਚੁੱਕੇ ਹੋਏ ਹੋ ਆ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਕੋਲ ਜਦੋਂ ਪੁੱਛਿਆ ਗਿਆ ਕਿ ਭਾਈ ਨਰੇਮ ਸਿੰਘ ਚੌੜਾ ਦੀ ਦਸਤਾਰ ਰੱਥੀ ਗਈ ਹੈ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਉਹ ਕਿੰਨਾ ਉਹਨੇ ਸ਼ਰਮਨਾਕ ਬਿਆਨ ਦਿੱਤਾ ਉਹ ਕਹਿੰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਵਾਪਰ ਜਾਂਦੀਆਂ ਤਾਂ ਫਿਰ ਧਾਮੀ ਸਾਹਿਬ ਆਪਣੀ ਵਰੀ ਚੀਕਾਂ ਨਾ ਮਾਰਿਆ ਕਰੋ ਜੇ ਤੁਸੀਂ ਕਹਿੰਦੇ ਹੋ ਨਾ ਕਿ ਭਾਈ ਨਰਨ ਸਿੰਘ ਦੀ ਪੱਗ ਲੱਤ ਗਈ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਨ ਜਾਂਦੀਆਂ ਫਿਰ ਆਪਣੀ ਵੀ ਚੀਕਾਂ ਕਿਉਂ ਮਾਰਦੇ ਹੋ ਯਾਦ ਆ ਅ ਜਦੋਂ ਤੁਸੀਂ ਚੰਡੀਗੜ੍ਹ ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਤੇ ਗਏ ਸੀ ਉੱਥੇ ਫਿਰ ਸਿੱਖ ਨੌਜਵਾਨਾਂ ਨੇ ਜਦਬਾਤੀ ਹੋ ਗਏ ਫਿਰ ਤੁਹਾਡੀ ਕਾਰ ਦਾ ਸ਼ੀਸ਼ਾ ਤੋੜਿਆ ਸੀ ਉਦੋਂ ਤਾਂ ਸਮੁੱਚਾ ਬਾਦਲ ਸਮੁੱਚੀ ਸ਼ਰੋਮਣੀ ਕਮੇਟੀ ਇਹਨਾਂ ਦਾ ਜਿੰਨਾ ਵੀ ਜੁੰਡਲੀ আর ਲੋਟੂ ਟੋਲਾ ਆ ਉਦੋਂ ਬੜੀਆਂ ਚੀਕਾਂ ਮਾਰਦੇ ਸੀ ਬਰੇ ਬਿਆਨ ਦਾਗਦੇ ਸੀ ਉਦੋਂ ਫਿਰ ਉਦੋਂ ਵੀ ਫਿਰ ਇਦਾਂ ਦਾ ਮਾਹੌਲ ਦੇਦਾ ਆ ਉਹ ਬਣ ਜਾਂਦਾ ਹੁੰਦਾ ਹੈ ਜਦੋਂ ਤੁਸੀਂ ਪੰਥ ਅਤੇ ਪੰਜਾਬ ਦੇ ਨਾਲ ਗਦਾਰੀਆਂ ਕਰੋਗੇ ਨਾ ਤੇ ਫਿਰ ਇਹੀ ਕੁਝ ਤੁਹਾਡੇ ਨਾਲ ਹੋਣਾ ਆ ਆ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਲੋਕ ਬੜਾ ਵੱਡਾ ਜਿਹੜਾ ਸੇਵਾਦਾਰ ਆਖਦੇ ਕੋਈ ਸੇਵਾਦਾਰ ਨਹੀਂ ਹੈਗਾ ਸੀ ਇਹ ਪੰਥ ਦਾ ਗੁਨਾਹ ਦਾਗਾਰ ਸੀ ਪੰਥ ਦਾ ਬਹੁਤ ਵੱਡਾ ਗੁਨਾਹਗਾਰ ਸੀ ਇਹ ਪੰਥ ਦਾ ਮੁਜਰਮ ਸੀ ਜਿਨੇ ਪੰਥ ਅਤੇ ਪੰਜਾਬ ਦਾ ਜਿਹੜਾ ਘਾਣ ਆ ਉਹ ਕੀਤਾ ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਮੁਜਰੀਮ ਨੂੰ ਬੰਦ ਦੀ ਸਜ਼ਾ ਨਾ ਦੇਣ ਫਿਰ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਆ ਜੁਝਾਰੂ ਗੁਰਸਿੱਖ ਉਹ ਫਿਰ ਉੱਠਦੇ ਹੁੰਦੇ ਆ ਫਿਰ ਜੋ ਭਾਈ ਨਰੈਨ ਸਿੰਘ ਚੌੜਾ ਨੇ ਕਾਰਨਾਮਾ ਕੀਤਾ ਫਿਰ ਇਸ ਤਰ੍ਹਾਂ ਦੇ ਜਿਹੜੇ ਜੁਝਾਰੂ ਐਕਸ਼ਨ ਆ ਉਹ ਹੁੰਦੇ ਹੁੰਦੇ ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਆਪਣਾ ਫਰਜ਼ ਇਹਦਾ ਨਾ ਕਰਨ ਹਰਜਿੰਦਰ ਸਿੰਘ ਧਾਮੀ ਦੇ ਬਿਆਨ ਨੇ ਦੱਸ ਦਿੱਤਾ ਹੈ ਕਿ ਉਹਨੂੰ ਪੱਗ ਦੀ ਕੋਈ ਅਹਿਮੀਅਤ ਦਾ ਨਹੀਂ ਪਤਾ ਉਹਨੇ ਸਿਰਫ ਬਾਦਲਾਂ ਦਾ ਜਿਹੜਾ ਹੁਕਮ ਆ ਉਹ ਵਜਾਉਣਾ ਆ ਤੇ ਵੈਸੇ ਵੀ ਸਿੱਖਾਂ ਦੀਆਂ ਪੱਗਾਂ ਲਾਉਣੀਆਂ ਪੰਥ ਪ੍ਰਸਤ ਗੁਰਸਿੱਖਾਂ ਦੀਆਂ ਪੱਗਾਂ ਲਾਉਣੀਆਂ ਇਹ ਇਹ ਸ਼ਰੋਮਣੀ ਕਮੇਟੀ ਦੇ ਗੁੰਡੇ ਟੋਲੇ ਦਾ ਇਹ ਵਾਦਦਲੀਆਂ ਦਾ ਜਿਹੜਾ ਆ ਉਹ ਪੁਰਾਣਾ ਇਤਿਹਾਸ ਹੈ ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਲਾਈ ਸੀ 2006 ਦੇ ਵਿੱਚ ਕਤੂ ਨੰਗਲ ਦੇ ਵਿੱਚ ਇਸੇ ਤਰ੍ਹਾਂ ਜਦੋਂ 328 ਪਾਵਨ ਸਰੂਪਾਂ ਦਾ ਸਿੱਖ ਸੰਗਤਾਂ ਇਨਸਾਫ਼ ਮੰਗ ਰਹੀਆਂ ਸਨ ਤੇ ਉਦੋਂ ਵੀ ਸਤਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਸ਼ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਨ੍ਹਾਂ ਸ਼ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ ਜਿਹੜੀਆਂ ਗੁਰਸਿੱਖਾਂ ਦੀਆਂ ਪੱਗਾਂ ਲਾਈਆਂ ਸਨ ਜਿਹੜਾ ਸਿੱਖ ਹੁੰਦਾ ਆ ਉਹ ਕਿਸੇ ਬੇਗਾਨੀ ਧੀ ਭੈਣ ਦੇ ਉੱਤੇ ਵੀ ਮਾਰ ਨਹੀਂ ਕਰਦਾ ਪਰ ਇਨ੍ਹਾਂ ਸ਼ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ ਬਾਦਲਦਲੀਆਂ ਨੇ ਉਦੋਂ ਉਥੇ ਸ਼ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਧੀਆਂ ਭੈਣਾਂ ਦੇ ਜਿਹੜੇ ਕੱਪੜੇ ਉਹ ਪਾੜੇ ਸੀ ਗੁਰਸਿੱਖਾਂ ਦੇ ਕਕਾਰ ਵੀ ਲਾਲੇ ਸੀ ਉਹਨਾਂ ਦੀਆਂ ਪੱਗਾਂ ਵੀ ਲਾਈਆਂ ਅਤੇ ਉਹਨਾਂ ਦੇ ਜੇਬਾਂ ਦੇ ਵਿੱਚੋਂ ਪੈਸੇ ਵੀ ਕੱਢ ਲਏ ਅੱਜ ਤੱਕ ਇਹਨਾਂ ਨੇ ਗੁਰਸਿੱਖਾਂ ਦੇ ਕਕਾਰ ਵਾਪਸ ਨਹੀਂ ਮੋੜੇ ਉਥੇ ਸ਼ਹੀਦ ਭਾਈ ਦਲਬਾਗ ਸਿੰਘ ਸ਼ਹੀਦ ਭਾਈ ਪਿਆਰਾ ਸਿੰਘ ਜੀ ਸੁਲਤਾਨ ਮਿੰਟ ਜਿਹਨਾਂ ਨੂੰ ਖਾਲਸਾਣ ਕਮਾਂਡੋ ਫੋਰਸ ਦੀ ਮਾਂ ਕਿਹਾ ਜਾਂਦਾ ਸੀ ਉਹਨਾਂ ਦੇ ਸੁਪੁੱਤਰ ਭਾਈ ਦਲਬਾਗ ਸਿੰਘ ਦੀ ਵੀ ਸ਼ਰੋਣੀ ਕਮੇਟੀ ਵਾਲਿਆਂ ਨੇ ਦਸਤਾਰ ਉਤਾਰ ਦਿੱਤੀ ਸੀ ਉਹਨਾਂ ਨੂੰ ਕੇਸਾਂ ਤੋਂ ਫੜ ਕੇ ਜਿਹੜਾ ਆ ਧੋਇਆ ਗਿਆ ਇਹੀ ਕੁਝ ਭਾਈ ਸੁਖਜੀਤ ਸਿੰਘ ਖੋਸੇਣਾ ਹੋਇਆ ਭਾਈ ਬਲਵੀਰ ਸਿੰਘ ਮੁੱਛਲਣਾ ਹੋਇਆ ਭਾਈ ਮਨਜੀਤ ਸਿੰਘ ਛਬਾੜ ਅਤੇ ਹੋਰ ਗੁਰਸਿੱਖਾਂ ਦੇ ਨਾਲ ਹੋਇਆ ਉਸ ਸਮੇਂ ਮੈਂ ਵੀ ਇਹਨਾਂ ਦੇ ਜ਼ੁਲਮ ਤਸ਼ੱਦਦ ਦਾ ਸ਼ਿਕਾਰ ਬਣਿਆ ਸੀ। ਉਦੋਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਦਫ਼ਤਰ ਸੀ ਉਹ ਇੱਕ ਬੁੱੱਚੇਦਖਾਨਾ ਬਣ ਚੁੱਕਾ ਹੋਇਆ ਸੀ। ਜੋ ਕੁਝ ਬੁੱੱਚੇਦ ਪੁਲਿਸ ਅਫਸਰ ਬੁੱੱਚੇਦਖਾਨਿਆਂ ਦੇ ਵਿੱਚ ਤਸੀਹੇ ਕੇਂਦਰਾਂ ਦੇ ਵਿੱਚ ਜੁਝਾਰੂ ਸਿੰਘਾਂ ਦੇ ਨਾਲ ਕਰਦੇ ਹੁੰਦੇ ਸੀ ਉਹੀ ਕੁਝ ਬਾਦ ਟੋਲੇ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਪੰਥ ਪ੍ਰਸਤ ਗੁਰਸਿੱਖਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 328 ਲਾਪਤਾ ਸਰੂਪਾਂ ਦਾ ਇਨਸਾਫ ਮੰਗਦੇ ਗੁਰਸਿੱਖਾਂ ਦੇ ਨਾਲ ਕੀਤਾ ਸੀ ਤੇ ਹੁਣ ਵੀ ਭਾਈ ਨਰੈਣ ਸਿੰਘ ਚੋੜਾ ਦੀ ਜਿਹੜੀ ਪੱਗ ਲਾਈ ਏ ਇਹਨੂੰ ਪੰਥ ਬਰਦਾਸ਼ਤ ਨਹੀਂ ਕਰੇਗਾ ਭਾਈ ਨਰੈਣ ਸਿੰਘ ਚੋੜਾ ਉਹ ਗੁਰਸਿੱਖ ਸਨ ਜਿਨ੍ਹਾਂ ਨੇ ਕੌਮ ਦੀ ਲੱਥੀ ਹੋਈ ਪੱਗ ਨੂੰ ਮੋੜ ਸਿਰ ਤੇ ਸਜਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਸੀ ਕਹਿਣ ਤੋਂ ਭਾਵ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕੌਮ ਦੀ ਪੱਗ ਲਾਈ ਸੀ ਨਾ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਇਆ ਸੀ ਸਿੰਘਾਂ ਨੂੰ ਜਿਹੜਾ ਕਤਲ ਉਹ ਕਰਵਾਇਆ ਸੀ ਭਾਈ ਨਰੈਣ ਸਿੰਘ ਚੋੜੇ ਨੇ ਉਹਦਾ ਬਦਲਾ ਲਿਆ ਤੇ ਤੁਸੀਂ ਭਾਈ ਨਰੈਣ ਸਿੰਘ ਦੀ ਪੱਗ ਲਾ ਦਿੱਤੀ ਤੇ ਤੁਸੀਂ ਇਹ ਦੇਖੋ ਕਿ ਭਾਈ ਨਰੈਣ ਸਿੰਘ ਜਾਂ ਹੋਰ ਸਿੱਖ ਨੌਜਵਾਨ ਉਹ ਲੱਥੀ ਹੋਈ ਜਿਹੜੀ ਪੱਗ ਹੈ ਨਾ ਰੋਸ ਵਜੋਂ ਕੋਈ ਵੀ ਕਦਮ ਉਠਾ ਸਕਦਾ ਤੇ ਫਿਰ ਧਾਮੀ ਸਾਹਿਬ ਫਿਰ ਤੁਸੀਂ ਚੀਕਾ ਨਾ ਮਾਰੇ ਹੋ ਉਦੋਂ ਫਿਰ ਤੁਸੀਂ ਬੜੀਆਂ ਚੀਕਾਂ ਮਾਰਦੇ ਹੁੰਦੇ ਹੋ ਆ ਸੁਖਬੀਰ ਬਾਦਲ ਤੇ ਹਮਲਾ ਹੋ ਗਿਆ ਤੁਸੀਂ ਚੀਕਾਂ ਮਾਰਦੇ ਕਿ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ ਤੇ ਆਪ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਜਦੋਂ ਸਿੱਖ ਨੌਜਵਾਨਾਂ ਨੂੰ ਹਰ ਸਾਲ 6 ਜੂਨ ਵਾਲੇ ਦਿਨ ਕੁੱਟਦੇ ਹੋ ਉਦੋਂ ਤੁਹਾਨੂੰ ਨਹੀਂ ਯਾਦ ਹੁੰਦਾ ਕਿ ਇਹਦੀ ਜਿਹੜੀ ਗੁੰਡਾ ਟਾਸਕ ਫੋਰਸ ਆ ਤੁਹਾਡੇ ਸ਼ਰੋਮਨੀ ਕਮੇਟੀ ਅਧਿਕਾਰੀ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ ਉਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਰ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਵਿੱਚ ਖਾਲਸਾ ਜਿੰਦਾਬਾਦ ਦੇ ਨਾਰੇ ਲਾ ਰਹੇ ਨੌਜਵਾਨਾਂ ਨੂੰ ਕੁੱਟ ਰਹੀ ਹੁੰਦੇ ਉਹਨਾਂ ਦੀ ਦਸਤਾਰਾਂ ਲਾ ਰਹੇ ਹੁੰਦੇ ਉਹ ਕੇਸ ਰੋਲ ਰਹੇ ਹੁੰਦੇ ਤੇ ਹੁਣ ਜੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ ਕਿਉਂਕਿ ਸੁਖਵੀਰ ਸਿੰਘ ਬਾਦਲੋ ਗੁਰੂ ਘਰ ਦਾ ਦੋਖੀ ਸੀ ਤੇ ਗੁਰੂ ਘਰ ਦੇ ਦੋਖੀ ਨੂੰ ਸੁਖਵੀਰ ਸਿੰਘ ਬਾਦਲ ਨੂੰ ਮਸੰਦ ਨੂੰ ਭਾਈ ਨਰਨ ਸਿੰਘ ਚੋੜਾ ਨੇ ਜਿਹੜਾ ਸੋਧਨ ਦਾ ਜਿਹੜਾ ਜਤਨ ਆ ਉਹ ਕੀਤਾ ਹੈ ਤੁਹਾਨੂੰ ਸਾਰਿਆਂ ਨੂੰ ਸ਼ਰੋਮ ਨੇ ਕਮੇਟੀ ਵਾਲਿਆਂ ਨੂੰ ਬਾਦਲ ਦਲੀਆਂ ਨੂੰ ਚਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਨਾ ਤਾਂ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੋਈ ਪਿਆਰ ਆ ਨਾ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਨਾਲ ਕੋਈ ਪਿਆਰ ਆ ਨਾ ਤੁਹਾਨੂੰ ਪੰਥ ਦੇ ਨਾਲ ਪਿਆਰ ਆ ਕੌਮ ਦੇ ਨਾਲ ਪਿਆਰ ਆ ਧਰਮ ਦੇ ਨਾਲ ਪਿਆਰ ਆ ਤੁਹਾਨੂੰ ਸਿਰਫ ਤੇ ਸਿਰਫ ਸੁਖਵੀਰ ਬਾਦਨਾ ਪਿਆਰ ਆ ਤੁਹਾਡੀ ਸਿਰਫ ਸੱਤਾ ਜਿਹੜੀ ਆ ਉਹ ਚਮਕਣੀ ਚਾਹੀਦੀ ਆ ਤੇ ਹੁਣ ਵੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਟਿੱਚ ਜਾਣਦੇ ਪਏ ਹੋ ਤੁਸੀਂ ਆਪਣੇ ਜਿਹੜੇ ਅਸਤੀਫੇ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਭੇਜੀ ਇਹਨਾਂ ਦੀ ਕਮੇਟੀ ਨੇ ਪਰਵਾਹ ਨਹੀਂ ਕੀਤੀ ਤੁਸੀਂ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਨੂੰ ਟਿੱਚ ਜਾਣਦੇ ਪਏ ਹੋ ਦੁਬਾਰਾ ਤੁਸੀਂ ਬੰਗਾਲਦੇ ਪਏ ਹੋ ਤੁਸੀਂ ਸਿੰਘ ਸਹਿਬਾਨਾਂ ਦੀ ਜਥੇਦਾਰਾਂ ਦੀ ਕਿਰਦਾਰਕੁਸ਼ੀ ਕਰਦੇ ਪਏ ਹੋ ਤੁਸੀਂ ਜਥੇਦਾਰਾਂ ਨੂੰ ਬਲੈਕਮੇਲ ਕਰਦੇ ਪਏ ਹੋ ਪਰ ਕੋਈ ਨਹੀਂ ਪੰਥ ਨੇ ਅੱਗੇ ਵੀ ਤੁਹਾਡਾ ਬੁਰਾ ਹਾਲ ਕੀਤਾ ਆ ਤੇ ਕੋਈ ਗੱਲ ਨਹੀਂ ਅਗਾਂਵ ਵੀ ਤੁਹਾਡਾ ਜਿਹੜਾ ਇਹੀ ਹਾਲ ਆ ਉਹ ਹੋਵੇਗਾ ਜਿਸ ਤਰੀਕੇ ਦੇ ਨਾਲ ਤੁਹਾਡਾ 2017 ਦੀਆਂ ਚੋਣਾਂ ਤੇ ਹਾਲ ਹੋਇਆ ਇਸ ਤੋਂ ਬਾਅਦ 2019 ਦੀਆਂ 2022 ਦੀਆਂ ਤੇ 2024 ਦੀਆਂ ਚੋਣਾਂ ਦੇ ਵਿੱਚ ਤੁਹਾਡੀਆਂ ਜਿਹੜੀਆਂ ਜਮਾਨਤਾ ਜਬਤ ਹੁੰਦੀਆਂ ਰਹੀਆਂ ਅਗਾਂਵ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਹੋਵੇਗਾ ਜੇਕਰ ਤੁਸੀਂ ਪੰਥ ਦੇ ਬਣ ਕੇ ਨਹੀਂ ਨਾ ਰਹਿਣਾ ਤੇ ਫਿਰ ਪੰਥ ਤੋਂ ਕੋਈ ਆਸ ਨਾ ਰੱਖਿਓ ਜੇਕਰ ਤੁਸੀਂ ਖਾਲਸਾ ਪੰਥ ਦੇ ਜਜ਼ਬਾਤਾਂ ਦੀ ਕਦਰ ਨਹੀਂ ਕਰਨੀ ਤੇ ਸਾਨੂੰ ਫਿਰ ਬਾਦਲੀਆਂ ਦੇ ਜਜ਼ਬਾਤਾਂ ਦੇ ਕੋਈ ਵੀ ਜਿਹੜੀ ਆ ਉਹ ਕਦਰ ਨਹੀਂ ਹੈਗੀ ਅਸੀਂ ਠੇਕਾ ਨਹੀਂ ਚੁੱਕਿਆ ਹੋਇਆ ਫਿਰ ਤੁਹਾਡਾ ਤੁਸੀਂ ਇੱਕ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਜੀ ਦੀ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਉਂਦੇ ਹੋ ਸਿੱਖਾਂ ਨੂੰ ਕਤਲ ਕਰਵਾਉਂਦੇ ਹੋ ਆ ਜਿਹੜੇ ਲੋਕਾਂ ਨੂੰ ਬਹੁਤਾਂ ਦੁੱਖਿਆ ਨਾ ਸੁਖਵੀਰ ਬਾਦਲ ਦੇ ਉੱਤੇ ਗੋਲੀ ਚੱਲੀ ਦਾ ਉਹ ਕਦੀ ਭਾਈ ਜਸਪਾਲ ਸਿੰਘ ਚੌਰ ਸਿਧਵਾ ਦੇ ਘਰੇ ਜਾਇਓ ਜਦੋਂ ਮਾਪਿਆਂ ਦਾ ਇਕਲੌਤਾ ਪੁੱਤਰ ਇਹਨਾਂ ਨੇ ਮਾਰ ਕੇ ਰੱਖ ਦਿੱਤਾ ਉਸ ਮਾਪੇ ਬਾਪ ਨੂੰ ਕਿੰਨਾ ਸਕੂਨ ਮਿਲਿਆ ਹੋਵੇਗਾ ਜਦੋਂ ਸੁਖਬੀਰ ਬਾਦਲ ਉੱਤੇ ਗੋਲੀ ਚੱਲੀ ਹੋਵੇਗੀ ਕਿਉਂਕਿ ਉਹਨਾਂ ਦਾ ਨੌਜਵਾਨ ਪੋਤਾ ਇਹਨਾਂ ਨੇ ਮਾਰਿਆ ਸੀ ਇਸੇ ਤਰ੍ਹਾਂ ਭਾਈ ਕਮਲਜੀਤ ਸਿੰਘ ਸੁਨਾਮ ਭਾਈ ਹਰਮੰਦਰ ਸਿੰਘ ਡੱਬਵਾਲੀ ਭਾਈ ਕ੍ਰਿਸ਼ਨ ਭਗਵਾਨ ਸਿੰਘ ਭਾਈ ਗੁਰਜੀਤ ਸਿੰਘ ਅਸਰਾਵਾ ਭਾਈ ਸੋਹਣ ਸਿੰਘ ਭਾਈ ਦਰਸ਼ਨ ਸਿੰਘ ਲੋਹਾਰਾ ਵਰਗੇ ਅਨੇਕਾਂ ਸਿੱਖ ਨੌਜਵਾਨ ਜਿਹੜੇ ਪੰਥ ਦੀ ਗੱਲ ਕਰਦੇ ਸੀ ਉਹ ਤੁਸੀਂ ਜਿਹੜੇ ਗੋਲੀਆਂ ਦੇ ਨਾਲ ਭੁੰਨ ਦਿੱਤੇ ਤੁਹਾਡੇ ਪਾਪਾਂ ਦੀ ਲਿਸਟ ਇੰਨੀ ਲੰਬੀ ਆ ਕਿ ਬੰਦਾ ਸੁਣਾਉਂਦਾ ਸੁਣਾਉਂਦਾ ਥੱਕ ਜਾਂਦਾ ਆ ਪਰ ਤੁਹਾਡੇ ਜਿਹੜੇ ਪਾਪਾਂ ਦੀ ਜਿਹੜੀ ਲਿਸਟ ਆ ਉਹ ਕਦੀ ਖਤਮ ਨਹੀਂ ਹੁੰਦੀ ਤੁਸੀਂ ਜਥੇਦਾਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਟਿੱਚ ਜਾਣਦੇ ਹੋ ਤੇ ਜਿਹੜਾ ਤੁਹਾਡੇ ਕੋਲੋਂ ਫਖਰੇ ਕੌਮ ਆਵਾਜ਼ ਵਾਪਸ ਲਿਆ ਗਿਆ ਨਾ ਉਹਦੇ ਤੋਂ ਸਿੱਧ ਹੋ ਗਿਆ ਕਿ ਤੁਸੀਂ ਫਖਰੇ ਕੌਮ ਨਹੀਂ ਤੁਸੀਂ ਗਦਾਰੇ ਕੌਮ ਹੋ ਤੇ ਗਦਾਰੇ ਕੌਮ ਨੂੰ ਸ਼ਰੋਮਣੀ ਕਮੇਟੀ ਬਚਾਉਣ ਦਾ ਯਤਨ ਕਰ ਰਹੀ ਹੈ ਤੁਹਾਡਾ ਜਿਹੜਾ ਚਾਹੇ ਬਾਗੀ ਧੜਾ ਹੋਵੇ ਚਾਹੇ ਦਾਗੀ ਧੜਾ ਹੋਵੇ ਇਹ ਸਾਰੇ ਤੁਸੀਂ ਇੱਕੋ ਰਸੇ ਦੇ ਚੱਟੇ-ਵਟੇ ਹੋ ਤੁਸੀਂ ਸਾਰੇ ਤੁਸੀਂ ਭੁੱਲ ਜਾਓ ਕਿ ਪੰਥ ਤੁਹਾਨੂੰ ਜਿਹੜਾ ਆ ਮਾਫ ਕਰ ਦੇਗਾ ਤੁਸੀਂ ਉਹ ਅਕਾਲੀ ਥੋੜੀ ਹੋ ਜਿਹੜੇ ਪੰਥ ਵਸੈ ਮੌਜਦਾ ਸਿਧਾਂਤ ਦੇ ਧਾਰਨੀ ਸਨ ਜਿਹਦੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਦਕਾ ਨਾ ਜਾਵੇ ਸਿਧਾਂਤਾਂ ਦੇ ਉੱਤੇ ਪਹਿਰਾ ਦਿੰਦੇ ਸੀ ਤੁਸੀਂ ਕਹਿੰਦੇ ਹੋ ਕਿ ਪੰਥ ਭਾਵੇਂ ਠੱਠੇ ਖੂਹ ਦੇ ਵਿੱਚ ਪਵੇ ਸਿਆਸਤ ਚਮਕਣੀ ਚਾਹੀਦੀ ਆ ਤੁਸੀਂ ਅਕਾਲੀ ਦਲ ਨੂੰ ਸ਼੍ਰੋਮਣੀ ਕਮੇਟੀ ਨੂੰ ਜੀਵ ਖਾਲਸਾ ਦਿਵਾਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਤੇ ਹੋਰ ਸਾਡੀਆਂ ਬਹੁਤ ਸਾਰੀਆਂ ਮਾਨਮਤੀ ਸੰਸਥਾਵਾਂ ਨੂੰ ਰੋਲਨ ਤੇ ਜਿਹੜਾ ਆ ਉਤਲੇ ਹੋਇਓ ਪਰ ਗੁਰੂ ਬਹੁਤ ਬੇਅੰਤ ਆ ਪੰਥ ਬਹੁਤ ਬੇਅੰਤ ਆ ਗੁਰੂ ਸਾਹਿਬ ਜ਼ਰੂਰ ਜਿਹੜਾ ਇਨਸਾਫ ਆ ਉਹ ਕਰਨਗੇ ਸੋ ਜਿੰਨੇ ਵੀ ਲੋਕ ਆ ਬਾਦਲਾਂ ਦੀ ਬੱਲੇ ਬੱਲੇ ਕਰ ਰਹੀਆਂ ਨਾ ਇਹਨਾਂ ਲੋਕਾਂ ਦੀ ਜਿਹੜੀ ਗਿਣਤੀ ਆ ਉਹ ਗਦਾਰਾਂ ਦੇ ਵਿੱਚ ਆਏਗੀ ਤੇ ਜਿਹੜੇ ਲੋਕ ਪੰਥ ਦਾ ਹੁਕਮ ਵਜਾ ਰਹੇ ਆ ਇਹਨਾਂ ਲੋਕਾਂ ਦੀ ਉਹਨਾਂ ਗੁਰਸਿੱਖਾਂ ਦੇ ਵਿੱਚ ਗਿਣਤੀ ਆਵੇਗੀ ਜਿਹੜੇ ਭਾਈ ਸ਼ੁਭੇਗ ਸਿੰਘ ਭਾਈ ਸ਼ਹਾਵਾਜ ਸਿੰਘ ਭਾਈ ਤਾਰੂ ਸਿੰਘ ਜੀ ਬਾਬਾ ਬੰਦਾ ਸਿੰਘ ਜੀ ਬਹਾਦਰ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂ ਵਾਲੇ ਨਵਾਬ ਕਪੂਰ ਸਿੰਘ ਜੀ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਵਾਰਸਿਆਸੀਂ ਉਹਨਾਂ ਦੇ ਜਿਹੜੇ ਵਾਰਸ ਆ ਉਹ ਬੜੀ ਐ ਸੋ ਇਨੀਆਂ ਕੋ ਬੇਨਤੀਆਂ ਆਪ ਸਮੂਹ ਸਿੱਖ ਸੰਗਤਾਂ ਨੇ ਦਾਸ ਦੇ ਵੱਲੋਂ ਪ੍ਰਵਾਨ ਕਰਨੀਆਂ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ